ਮਰ ਗਿਆ ਸੀ। ਲਓ ਜੀ, ਚੋਬਰ ਦੀ ਸੇਵਾ ਚ ਮੈਂ ਸਪੈਸ਼ਲ ਹਾਜ਼ਰ ਹਾਂ, ਖੁਦ ਵੇਟਰ ਬਣਿਆ ਹੋਇਆ ਕਾਲੇ ਚਿੱਟੇ ਲੀੜੇ ਪਾ ਕੇ। ਮੁੰਡੇ ਨੂੰ ਨਾਰਾਜ਼ ਨਹੀਂ ਹੋਣ ਦੇਣਾ। ਘਰੇ ਗੱਲ ਵੱਖਰੀ ਨਹੀਂ ਐ, ਸੰਗ ਲੱਗਦੀ ਹੈ, ਚੱਲ ਅਸੀਂ ਵੀ ਨਹੀਂ ਓਵਰ ਸਾਡਾ ਹਿਸਾਬ ਚ ਨਹੀਂ। ਲੈ ਮੁੰਡਾ, ਚੱਕ ਕੇ ਦੇਖ। ਆ ਫੜੀ ਫੜੀ ਫੜੀ, ਇਹ ਦੱਸ ਸੈੱਟ ਹੈ ਕੰਮ? ਮਿੱਠਾ ਪਨੀਰ ਆਮਲੇਟ ਇਹ ਉਹ ਓਕੇ ਰਿਪੋਰਟਾਂ ਬਾ ਖਿੱਚ ਦੇ ਹੁਣ। ਆ ਨੈਪਕਿਨ ਲੈ ਆਈ ਹੈ ਜਵਾਕ, ਤੇਰੇ ਵਾਸਤੇ ਆਏ ਹਾਂ ਅਸੀਂ। ਭਾਵਾਂ ਦੀ ਘਰੇ ਚੱਲ ਰਿਹਾ ਵਿਆਹ, ਵਾਧੂ ਆ ਸਮਾਨ, ਪਰ ਆਹ ਚੀਜ਼ ਹੈ ਨਹੀਂ ਉੱਥੇ। ਤੇ ਇਹ ਮੈਂ ਦੁਕਾਨ ਤੇ ਦੂਜੀ ਵਾਰੀ ਆਇਆ ਤੇ ਦੂਜੀ ਵਾਰੀ ਇੱਥੋਂ ਪੀ ਕੇ ਜਾਊਂਗਾ ਮੈਂ। ਇੰਨੀ ਫੇਵਰੇਟ ਹੈ ਇਹ, ਸਭ ਤੋਂ ਵੱਧ ਇਹੀ ਹੈ। ਆਹ ਐਡੀ ਚੰਗੀ ਹੈ ਨਹੀਂ।
ਚੱਕ ਲਈ ਉੱਪਰੋਂ।
ਹਾਂ, ਉਹ ਸਮਾਨ ਕਰਾ।
ਉੱਪਰੋਂ ਉੱਪਰੋਂ ਛੋਟਾ ਬਕਸਾ ਪਿਆ ਉਹਨਾਂ।
ਲਓ ਜੀ, ਇੱਕ ਕਲਿੱਪ ਆਪਣੇ ਬੱਚਿਆਂ ਦੀ ਵੀ ਸ਼ੂਟ ਕਰ ਦਈਏ। ਵੈਸੇ ਤਾਂ ਅੱਜ ਵਲੌਗ ਸ਼ੂਟ ਨਹੀਂ ਕੀਤਾ ਜੀ, ਪਰ ਮੈਂ ਕਿਹਾ ਚਲੋ ਕੋਈ ਨਾ, ਐਡ ਕਰ ਦਿੰਦੇ ਆਹ। ਸਭ ਤੋਂ ਸਾਡਾ ਪਿਆਰਾ ਬੱਚਾ, ਇੱਧਰ ਦੇਖਿਓ ਮਿੱਟੀ, ਇੱਧਰ ਦੇਖਿਓ, ਹੈਲੋ ਕਰਿਓ, ਫਿਰ ਕਬੂਤਰ ਦੇਵਾਂਗੇ। ਪਹਿਲਾਂ ਹੈਲੋ ਕਰੋ, ਕਰੋ ਹੈਲੋ। ਇੱਧਰ ਆਪਣਾ ਕੀ ਅਵੀ ਹੈ ਨਾ, ਇੱਧਰ ਇਹਦਾ ਨਾਂ ਕੀ ਹੈ? ਹਰਮਨ। ਤੇ ਆ ਆਪਣਾ ਬੱਚਾ ਨਾਜ ਹਨਾ, ਕੀ ਨਾਂ ਪੂਰਾ? ਪੂਰਾ ਨਾਂ ਕੀ ਆ? ਪੂਰਾ ਨਾਂ, ਪੱਕਾ ਨਾਂ ਕੀ ਆ ਆਪਣਾ? ਗੁਰਨਾਜ ਨਹੀਂ? ਬੋਲਿਓ ਫਿਰ, ਕੀ ਨਾਂ ਹੈ ਤੁਹਾਡਾ? ਉਹ ਬਾਹਲਾ ਸੋਹਣਾ ਆਈ ਜਾਂਦਾ ਸੱਚੀ, ਕਹਿ ਕਹਿੰਦਾ ਬਾਹਲਾ ਮੋਹ ਜਾਂਦਾ ਬਾਬੂ, ਸਹੁੰ ਲੱਗੇ ਬਾਹਲਾ ਸੋਹਣਾ ਜਵਾਕ ਹੈ, ਨਜ਼ਰ ਨਾ ਲੱਗ ਜੇ ਮੇਰੀ ਉਹਨੂੰ, ਤਾਂ ਹੀ ਕਾਲੇ ਕੱਪੜੇ ਪਾਏ ਜਵਾਕ ਦੇ, ਠੀਕ ਹੈ ਕਿ ਨਹੀਂ?
ਉਹਦਾ ਰੀਜਨ ਮਾਮੇ ਦਾ ਮੁੰਡਾ ਆ ਗਿਆ ਮੇਰੇ। ਇਹ ਰੀਜਨ ਵਾਲਾ ਆ, ਰੀਜਨ ਵਾਲਾ ਮੁੰਡਾ।
ਵੈਸੇ ਹੀ
ਕਾਲੀ ਮੋਹਰ ਲੱਗੀ ਆ।
ਜ਼ੂਮ ਕਰ ਰਹੇ ਹੈ।
ਕੋਈ ਨਹੀਂ ਗਿਆ।
ਹਾਂਜੀ ਮੇਰੇ ਵੀਰੋ, ਮੈਂ ਤਾਂ ਆਪਣੇ ਬੰਦਿਆਂ ਦੀ ਪੇਟ ਪੂਜਾ ਦਾ ਪ੍ਰਬੰਧ ਕਰਦਾ ਫਿਰਦਾ ਦਮਣੀ ਤੇ ਚੋਬਰ ਵਰਗਿਆਂ ਦੇ ਤਾਂ, ਠੀਕ ਹੈ। ਫਿਰ ਦੋ ਕਬੂਤਰਾਂ ਨੂੰ ਦਾਣਾ ਪਾਣੀ ਪਾਉਣਾ ਜੇ ਉਹ ਵੀ ਦੀ ਮਾੜਾ ਮੋਟਾ ਵਲੌਗ ਸ਼ੂਟ ਕਰਨਾ ਮੈਂ ਕਿਹਾ ਜ਼ਰੂਰੀ ਹੈ। ਉਹਨਾਂ ਦੀ ਪੇਟ ਪੂਜਾ ਜ਼ਿਆਦਾ ਸੰਭਾਲ ਰਿਹਾ ਦਮਣੀ ਤੇ ਚੋਬਰ ਵਰਗਿਆਂ ਨੂੰ, ਸਾਰਾ ਸਮਾਨ ਉਧਰ ਸਪਲਾਈ ਕਰ ਰਿਹਾ ਤੇ ਤੱਤਾ ਕਰ ਕਰਕੇ ਓਵਨ ਚੋਂ, ਕਦੇ ਕੁਛ ਕਦੇ ਕੁਛ। ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਬਾਬੇ, ਉਹ ਕਰਤੀ ਹੈ ਵਲੌਗ ਦੀ ਸਟਾਰਟਿੰਗ ਜੀ ਸਵੇਰੇ ਸਵੇਰੇ 11 ਵਜੇ। ਆਏ ਓਏ ਬਾਬਾ, ਢਿੱਡ ਬਾਹਰ ਆ ਗਿਆ ਮੇਰਾ, ਸੌਂ ਲੱਗਿਆ, ਏਡਾ ਢਿੱਡ ਮੇਰਾ ਜਮਾਂ ਹੈ ਨਹੀਂ ਸੀਗਾ। ਦੇਖੋ, ਇਹ ਜਮਾਂ ਐਂ ਹੁੰਦਾ ਸੀ, ਤੁਸੀਂ ਦੇਖਿਆ ਹੋਣਾ, ਭੈਣ ਚੋ ਐਂ ਹੋਇਆ ਪਿਆ ਹੁਣ ਤਾਂ। ਉਧਰੋਂ ਬਾਡੀ ਵੀ ਬਾਹਰ ਆ ਗਈ ਮੇਰੀ, ਠੀਕ ਹੈ ਕਿ ਨਹੀਂ? ਬਾਡੀ ਨਾਲੋਂ ਵੱਧ ਢਿੱਡ ਬਾਹਰ ਆ ਗਿਆ। ਓਹੋ, ਇੱਕ ਮਿੰਟ, ਪਹਿਲਾਂ ਆਪਾਂ ਇੱਦਾਂ ਕਰੀਏ ਭਾਈ, ਲਾਈਟਾਂ ਲੂਟਾਂ ਬੰਦ ਸਾਰੀਆਂ, ਠੀਕ ਹੈ ਕਿ ਨਹੀਂ? ਤੇ ਫੇਰ ਉਦੋਂ ਬਾਅਦ ਆਪਾਂ ਬੱਚੇ ਵਗੈਰਾ ਕੱਢਾਂਗੇ। ਤੇ ਇੱਕ ਬਈ ਸੱਚ, ਜਿਹੜਾ ਸੀਨ ਹੋਇਆ ਸੀਗਾ ਆਪਣੇ ਨਾਲ, ਜਿਹੜਾ ਆਪਾਂ ਕਹਿੰਦੇ ਸੀ ਸਪਰੇਅ ਵਾਲੀ ਬਾਲਟੀ ਨਾਲ ਕਬੂਤਰਾਂ ਨੂੰ ਪਾਣੀ ਪਾਤਾ, ਵੀ ਕੋਈ ਡਰ ਵਾਲੀ ਕੋਈ ਗੱਲ ਨਹੀਂ, ਮਤਲਬ ਵੀ ਓਡੇ ਲੈਵਲ ਤੇ ਡਰ ਵਾਲੀ ਕੋਈ ਗੱਲ ਹੈ ਨਹੀਂ। ਡਰ ਵਾਲੀ ਗੱਲ ਤਾਂ ਹੈਗੀ ਆ ਵੈਸੇ, ਐਂ ਤਾਂ ਉੱਡਣ ਵਾਲੇ ਕਬੂਤਰਾਂ ਨੂੰ ਤਾਂ ਯਾਰ ਇੰਨਾ ਕੁ ਵੀ ਕੁਝ ਹੋ ਜੇ ਨਾ ਮਾੜਾ ਮੋਟਾ ਵੀ 19 21, ਉਹਦਾ ਹੀ ਖਤਰਾ ਹੁੰਦਾ ਉੱਡਣ ਵਾਲਿਆਂ ਨੂੰ ਤਾਂ। ਤੇ ਉਹ ਐ ਮਤਲਬ ਵੀ ਜਾਨ ਜੂਨ ਹਨਾ ਕਬੂਤਰਾਂ ਦੀ ਲਾਈਫ ਦਾ ਕੋਈ ਇਸ਼ੂ ਨਹੀਂਗਾ ਵੀ ਉਹ ਕੋਈ ਦਿੱਕਤ ਨਹੀਂ, ਉਹ ਕਬੂਤਰ ਸੈੱਟ ਆ, ਕਬੂਤਰਾਂ ਨੂੰ ਕੁਝ ਨਹੀਂ ਹੁੰਦਾ। ਉਹ ਅੰਦਰ ਫਾਲਟ ਪੈ ਜਾਂਦਾ ਯਾਰ ਮਾੜੇ ਮੋਟੇ ਨਾਲ ਕਬੂਤਰਾਂ ਦੇ, ਕਿਉਂਕਿ ਉਨੀ ਜ਼ਿਆਦਾ ਸਟਰੋਂਗ ਵੀ ਆਪਾਂ ਕਿਹੜਾ ਨਿਰੀ ਸਪਰੇਅ ਹੀ ਪਾਤੀ। ਉਹ ਮਾੜਾ ਮੋਟਾ ਯਾਰ ਤੁਹਾਨੂੰ ਪਤਾ ਵੀ ਇਹਨਾਂ ਨੂੰ ਤਾਂ ਬਈ ਮੁਸ਼ਕ ਜੇ ਨਾਲ ਹੀ ਹੋ ਜਾਂਦਾ, ਸਿੱਧਾ ਹੀ ਹਿਸਾਬ ਕਿਤਾਬ ਹੈ। ਤੇ ਉਦਣ ਇੱਕ ਦਿਨ ਹੀ ਹੋ ਗਿਆ, ਉਦੋਂ ਬਾਅਦ ਆਪਾਂ ਪਾਣੀ ਚੱਕਦਾ ਸੀਗਾ, ਦੁੱਧ ਦੱਧ ਦੇਤਾ ਤੇ ਕਬੂਤਰਾਂ ਦੀ ਕੰਡੀਸ਼ਨ ਵਧੀਆ, ਕੋਈ ਡਰ ਵਾਲੀ ਗੱਲ ਨਹੀਂ। ਮਤਲਬ ਓਡੇ ਵੱਡੇ ਲੈਵਲ ਤੇ ਡਰ ਵਾਲੀ ਗੱਲ ਹੈ ਨਹੀਂ ਗੀ। ਹਾਂ, ਪਰ ਬਾਈ ਚਾਂਸ ਜਿਵੇਂ ਹੁਣ ਇਹ ਉੱਡਣ ਵਾਲੇ ਕਬੂਤਰਾਂ 'ਚ ਇਸ਼ੂ ਆ ਗਿਆ, ਉਹ ਚੀਜ਼ਾਂ ਦਾ ਬਈ ਆਪਾਂ ਨੂੰ ਬਾਜ਼ੀਆਂ ਦੇ ਮੌਕੇ ਜਾ ਕੇ ਫਿਰ ਰਿਜ਼ਲਟ ਭੁਗਤਣਾ ਪੈਣਾ ਸੀਗਾ। ਤੇ ਆਪਾਂ ਉਹ ਤੋਂ ਪਹਿਲਾਂ ਹੀ ਇਹਨਾਂ ਨੂੰ ਓਕੇ ਰਿਪੋਰਟਾਂ ਕਰ ਦਿਆਂਗੇ, ਯੈਸ ਕਮਾਂਡੋ। ਇਧਰ ਬੈਠਕ ਵੀ ਖੁੱਲ ਗਈ ਜੀ ਆਪਣੀ, ਇਹਨਾਂ ਦੀਆਂ ਵੀ ਕਰ ਦਈਏ ਬੱਤੀਆਂ ਬੰਦ। ਆ ਪੁੱਤ, ਕੋਈ ਗੱਲ ਨਹੀਂ, ਜਿਹੜੇ ਸੱਚ ਬਈ ਕਬੂਤਰ ਰਹਿ ਗਏ ਉਹਨਾਂ ਨੂੰ ਅੱਜ ਆਪਾਂ ਮਿਲਕ ਦੇਵਾਂਗੇ। ਤੇ ਬਾਕੀ ਕੋਈ ਇਸ਼ੂ ਵਾਲੀ ਗੱਲ ਨਹੀਂ, ਓਕੇ ਰਿਪੋਰਟਾਂ, ਝੋਟੇ ਮਾਰੀ ਜਾਂਦੇ ਵੜਕਾਂ ਐ ਤਾਂ। ਘਰੇ ਆਂਦਾ ਸੀਗਾ ਬਾਬੇ ਹੁਣ ਤਾਂ, ਤੇ ਇੱਕ ਬਾਹਰ ਚ ਡੌਗੀ ਡਾਊਨ ਬੈਠਾ ਸੀਗਾ, ਉਹਦੇ ਵਾਸਤੇ ਮੈਂ ਕਿਹਾ ਜਿਹੜੀਆਂ ਰਾਤ ਵਾਲੀਆਂ ਇੱਥੇ ਰੋਟੀਆਂ ਬਚੀਆਂ ਪਈਆਂ ਸੀ ਆਪਾਂ ਉਹ ਲਿਆ ਅੱਗੇ ਹਨਾ। ਉਹ ਬੈਠਾ ਸਾਹਮਣੇ, ਆਇਆ ਪੁੱਤ, ਆਇਆ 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 ਮਿੱਠੀ, ਆਇਆ ਆਇਆ ਆਇਆ, ਖਾ ਲਾ ਪੁੱਤ, ਆਇਆ ਨਾ ਦੇਖ ਕੋਈ ਡਰ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਰੋਟੀ ਰੂਟੀ ਖਾਇਆ ਏ ਬ్రో। ਤੇ ਪੇਟ 'ਚ ਵੀ ਗੜਬੜ ਹੋਈ ਪਈ ਹੈ, ਬਾਹਲਾ ਕੁਝ ਖਾਧਾ ਪੀਤਾ ਓਵਰ ਸੀਗਾ ਕੰਮ ਜਮਾ। ਤੇ ਹੁਣ ਬੱਚੇ ਕੱਢ ਦਈਏ ਬਾਹਰ ਬਈ ਆਪਾਂ ਹਨਾ। ਤੇ ਅੰਦਰ ਦਮਨੀ ਵੀ ਆਇਆ ਬੈਠਾ ਹੈਗਾ। ਹਾਂ ਅਮਰੀਕੀ, ਕੀ ਹੋ ਗਿਆ ਅਮਰੀਕੀ? ਉਸਤਾਦ ਨਾਲ ਆਏ ਪੰਗੇ ਨਾ ਲਿਆ ਕਰ ਤੂੰ। ਹੋਰ ਉਸਤਾਦ ਜੀ, ਕਿੱਥੇ?
ਤੂੰ ਗਿਆ ਸੀ ਕੱਲ ਕੱਲ ਕੇ ਬਸ ਘਰੇ।
ਕਿੱਥੇ? ਨਹੀਂ, ਤੁਹਾਡੇ ਘਰੇ ਨਹੀਂ ਗਿਆ ਬਈ ਮੈਂ। ਮੈਂ ਤਾਂ ਵਿਆਹ 'ਚ 8-10 ਦਿਨ ਹੋ ਗਏ, ਤਾਂ ਉਲਝੇ ਪਏ ਸੀਗੇ, ਅਸੀਂ ਤੇਰੇ ਕੋਲ ਨਹੀਂ ਜਾ ਕੇ ਆਏ। ਕਿਉਂ, ਕੀ ਹੋ ਗਿਆ ਅਮਰੀਕੀ?
ਹੈਂ?
ਕੀ ਹੋ ਗਿਆ?
ਕੋਈ ਬੰਦਾ ਸੀ ਯਾਰ, ਆਵਾਜ਼ ਹੀ ਮਾਰ ਕੇ ਮੈਂ ਕੋਈ ਬੰਦਾ ਲੈ।
ਕਿਹੜੀ?
ਅੱਛਾ, ਇੱਕ ਮਿੰਟ, ਦੱਸ, ਦੱਸ, ਨਹੀਂ ਨਹੀਂ, ਦੱਸ।
ਕੰਮ ਦੱਸ ਕਿਵੇਂ ਆ ਤੂੰ ਗੱਲ ਹੈ, ਗੱਪ ਮਾਰਨ ਲੱਗ ਪਿਆ।
ਨਹੀਂ ਨਹੀਂ, ਖੜ ਜਾ, ਦੱਸ ਕੀ ਗੱਲ ਸੀ, ਦੱਸ ਤਾਂ ਜੀ, ਕੀ ਹੋ ਗਿਆ ਫਿਰ?
ਤੇ ਮੁੜ ਕੇ ਮੈਂ ਕੋਈ ਬੰਦਾ ਲਈ ਪਿਆ, ਮੈਂ ਆਵਾਜ਼ ਆਈ ਪਿਆ ਸੀ।
ਅੱਛਾ, ਠੀਕ ਹੈ।
ਬੰਦਾ ਕਤੀ ਠਊਆ ਬੰਦਾ ਲੈ ਪਿਆ ਤੂੰ ਵੱਡਾ ਸੂਰਮਾ।
ਅੱਛਾ। ਹਾਂਜੀ ਮੇਰੇ ਵੀਰੋ, ਹਾਂ।
ਤੇ ਡੱਟੀ ਹੋਈ ਬੰਦਿਆਂ ਦੀ।
ਬੰਦਿਆਂ ਨੇ ਤੇ ਇੱਕ ਕਬੂਤਰ ਬੰਨ੍ਹਦਾ ਛਤਰੀ ਤੇ, ਠੀਕ ਹੈ, ਗੁਲਾਬੀ ਦੀਆਂ ਕੰਨ ਆ, ਹਰੀ ਗੁਲਾਬੀ ਕਾਂਤ ਵਾਲਾ। ਮੈਂ ਚਾਰ ਬੱਚੇ ਉਹ ਬਾਹਰ ਕੱਢ ਦਿੰਦੇ ਆ, ਅਸੀਂ ਬਿਠਾ ਦਿਆਂਗੇ ਤੇ ਤੁਸੀਂ ਦੇਖੀ ਜਾਓਗੇ ਉਹਨਾਂ ਨੂੰ, ਇੰਨਾ ਹੀ ਕੰਮ ਹੈਗਾ। ਪਹਿਲੇ ਨੰਬਰ ਤੇ ਕਾਲਾ ਚੀਨਾ ਕੱਚ ਕਾਂਤ ਵਾਲਾ, ਠੀਕ ਹੈ ਕਿ ਨਹੀਂ? ਚੱਲ ਪੁੱਤਰਾ, ਚੱਲ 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 ਚੱਲ, ਓਕੇ ਹੋ ਗਈ। ਤੇ ਜਿਹੜੇ ਦੂਜੇ ਰਹਿ ਗਏ ਤੇ ਉਹ ਵੀ ਕੱਢ ਦਿਆਂ ਕਰਾਂ ਤੇ ਫਿਰ ਦਿਖਾਉਣਾ ਤੁਹਾਨੂੰ ਮੈਂ, ਠੀਕ ਹੈ ਕਿ ਨਹੀਂ? ਹਰੇ ਢਿੱਡ ਵਾਲਾ ਕੱਢ ਦੇ। ਠੀਕ ਹੈ। ਆਏ ਪੁੱਤ, ਆਏ ਮਿੱਠੇ।
ਤੇ ਆ ਜਿਹੜੇ ਦੋ ਬੱਚੇ ਰਹਿ ਗਏ, ਇਹਨਾਂ ਨੂੰ ਵੀ ਕੱਢ ਦੇ ਬਾਹਰ। ਚਲੋ ਪੁੱਤਰੋ, ਚੱਲ ਚੱਲ ਚਲੋ ਚਲੋ ਚਲੋ, ਕੋਈ ਨਾ ਕੋਈ ਨਾ, ਓਕੇ ਹੋਈ ਰਿਪੋਰਟ। ਬਿਠਾ ਦੇ ਚਾਰੇ ਦੇ ਚਾਰੇ ਬੱਚੇ ਬਾਹਰ। ਦੱਸੋ ਜੀ ਕੀ ਕਹਿੰਦੇ ਹੋ? ਹਾਂ, ਕੋਈ ਗੱਲ ਨਹੀਂ। ਫਿਰ ਕੀ ਹੁਣ ਖਾਣੇ ਪੈਣਗੇ ਹੁਣ ਹੈ? ਉਹ ਮੰਨ ਕੇ ਚੱਲ ਵੀ ਲੱਡੂ ਖਾਣੇ ਪੈਣਗੇ।
ਲੱਡੂ ਕਹਿੰਦਾ ਵੀ ਛੇਤੀ ਲੱਡੂ ਖਾਓ, ਕਹਿੰਦਾ ਵੱਧ ਗਏ ਕਹਿੰਦਾ।
ਹਾਂ ਵੀ ਵੱਧ ਗਏ ਤੇ ਖਾਣੇ ਪੈਣਗੇ।
ਨਹੀਂ ਕਹਿੰਦਾ ਉੱਲੀ ਲੱਗ ਜੂ ਦਵਾ।
ਠੀਕ ਹੈ, ਠੀਕ। ਤਾਂ ਹੀ ਅਸੀਂ ਲਾਈਟ ਨਹੀਂ ਵੀ ਚੋਬਰ ਆਊਗਾ ਤਾਂ ਲਾਈਟ ਬੁਝਾਊਗਾ, ਠੀਕ ਹੈ ਕਿ ਨਹੀਂ? ਤੂੰ ਆ ਗਿਆ ਤੇ ਲਾਈਟ ਬੁਝਾਤੀ ਤੇ ਤੇਰੇ ਧੰਨ ਭਾਗ ਕਰਮ, ਰੱਬ ਤੈਨੂੰ ਸੋਹਣੀ ਜੀ ਬਹੂ ਦੇਵੇ ਛੇ ਲੱਤਾਂ ਵਾਲੀ ਹੈ, ਠੀਕ ਆ, 7.5 ਲੱਤਾਂ ਵਾਲੀ, ਇੱਕ ਲੱਤ 7.5 ਨਾ ਕਹੇ ਕਿਤੇ ਕੰਮ ਗਲਤ ਹੋ ਜੇ, ਕਿਤੇ ਦੇਣੇ ਕਿ ਲੈਣੇ ਪੜ ਜਾਏ। ਦਵਣੀ ਦਾ ਅਵਿਸ਼ਕਾਰ ਦੀ ਵੀਡੀਓ ਬਣਾਉਣ ਜਾਣਾ ਹੈ। ਦੇਣੇ ਮੋਟਰ ਚੱਲਦੀ ਹੈ ਕਿ ਨਹੀਂ? ਦਵਣੀ ਮਿਸਤਰੀ ਨੇ ਚਲਾਈ ਮੋਟਰ ਰਲ ਕੇ।
ਪਟਾਕਾ ਪਿਆ ਕੱਟ ਦੀ।
ਚੱਲ ਛੱਡਾਂ ਸੱਚ। 1 2, ਖੜ ਜਾਓ। 1 2, ਛੱਡਤੀ। ਦਵਣੀ ਦਾ ਮਿਸਤਰੀ, ਵਾਓ ਬਿਊਟੀਫੁੱਲ, ਘੈਂਟ ਆ ਨਾ ਓਏ।
ਮਾਰਾ ਕੀ ਬਣਾਉਂਦੀ ਓਏ?
ਹਾਂਜੀ ਹਾਂਜੀ, ਚੱਲ ਵੀ ਦਵਣੀ ਜੀ, ਵਧਾਈ ਹੋਵੇ ਜੀ, ਵਧਾਈ ਹੋਵੇ, ਵਧਾਈ ਵਧਾਈ ਹੋਵੇ, ਹਾਂਜੀ ਵਧਾਈ ਹੋਈ।
ਸੱਪ ਚੱਲ ਪਿਆ। ਮੰਨਦਾ
ਆਹ ਹੱਥ ਚੱਕ ਦੇ, ਵਧਾਈ।
ਚਾਹੇ ਹੋ ਜਾਏਗਾ। ਬਾਏ ਬਾਏ ਬਾਏ।
ਬਸ ਬਸ। ਸੁਣਾਈ ਜਾਣਾ, ਤੁਹਾਡੀਆਂ ਆਵਾਜ਼ਾਂ ਰਿਕਾਰਡ ਕਰ ਰਿਹਾ ਵਿੱਚ। ਮੈਂ ਆ ਗਿਆ ਬਿੱਦ ਦੇ ਘਰੇ, ਠੀਕ ਹੈ। ਮਾੜੇ ਮੋਟੇ ਕੰਮ ਤੇ ਨਿਬੇੜ ਕੇ ਰੋਟੀ ਪਾਣੀ ਖਾ ਪੀ ਕੇ। ਬੱਚੇ ਹਜੇ ਤੱਕ ਕੋਈ ਵੀ ਨਹੀਂ ਉੱਡਿਆ ਹਨਾ, ਸਾਰੇ ਸਾਰੇ ਉਵੇਂ ਹੀ ਬੈਠੇ ਜਮਾਂ ਚਾਰੇ ਦੇ ਚਾਰੇ ਹੀ। ਤੇ ਬਸ ਕੱਲ ਨੂੰ ਜਿਹੜੇ ਦੋ ਬੱਚੇ ਰਹਿੰਦੇ ਉਹਨਾਂ ਵਿੱਚ ਆਪਾਂ ਖੋਲ ਦਾਂਗੇ ਆਪਾਂ, ਠੀਕ ਹੈ ਕਿ ਨਹੀਂ? ਹਾਂਜੀ ਮੇਰੇ ਵੀਰੋ, ਬੈਠੇ ਬੈਠੇ ਜੀ ਤੇ ਚੱਲੇ ਵੀ ਦੁਬਾਰੇ ਡੱਬੇ ਲੈਣ, ਠੀਕ ਹੈ, ਭਰੇ ਸਮਾਨਿਆਂ ਦੇ ਗੱਟੇ ਲੱਡੂ ਗੁਲਾਬ ਜਾਮੁਨ ਦੇ। ਹਾਂਜੀ ਠੀਕ ਹੈ, ਨਾ ਹੀ ਬੈਠੇ ਬੈਠੇ ਇਧਰੋਂ ਦਿਮਾਗ ਹੋ ਜੇ ਫਿਰ ਜੱਟ ਦਾ ਫਿਰ ਉਧਰ ਨੂੰ ਤੁਰ ਪੈਂਦਾ।
ਜੱਟ ਦਾ ਕੁੱਤਾ ਜਿਹੜਾ ਇਹ ਨਹੀਂ ਦੱਬਦਾ ਕਿਸੇ ਤੋਂ।
ਹਾਂ ਹਾਂਜੀ ਮੇਰੇ ਵੀਰੋ, ਬਾਹਲੀ ਤੇਜ਼ੀ 'ਚ ਮੁੜ ਕੇ ਆਉਣਾ ਪਿਆ ਜੀ। ਗੋਸ਼ੇ ਨੇ ਫੋਨ ਕਰਤਾ ਮਗਰੋਂ, ਕਹਿੰਦਾ ਬੱਚੇ ਗਏ ਉੱਡ, ਬੈਰੀ ਡਰਾ ਗਈ। ਓ ਹੋ ਹੋ, ਨਾ ਨਾ ਇਹ ਨਾ ਕਰਿਆ ਕਰੋ। ਤੇ ਚੱਲਦੇ ਆ ਘਰੇ, ਦੇਖਦੇ ਆ ਜਾ ਕੇ ਬਾਈ ਯਾਰ ਵੀ ਕਿਹੜੇ ਕਿਹੜੇ ਬੈਠੇ ਤੇ ਕਿਹੜੇ ਉੱਡ ਗਏ। ਹਾਂਜੀ, ਬਹੁਤ ਤੇਜ਼ੀ ਨਾਲ ਆਏ ਆ ਜੀ ਘਰ ਨੂੰ, ਜਿੰਨਾ ਵੀ ਫਾਸਟ ਹੋ ਸਕੇ ਉਨੀ ਫਾਸਟ ਆਉਣ ਦੀ ਕੋਸ਼ਿਸ਼ ਕੀਤੀ ਹੈ। ਉਹਦਾ ਕਹਿੰਦਾ ਬਿੱਲੀ ਦੀ ਬਿੱਲੀ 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 ਆਹ, ਇਹ ਵੀ ਸਿਆਣੀ ਅਜੇ ਤੱਕ ਤੇ ਮਗਰ ਵੜ ਗਈ ਨੇ, ਇਹਨੂੰ ਪਤਾ ਨੰਗੀ ਹੈ। ਠੀਕ ਹੈ ਜੀ। ਇੱਕ ਆ ਉੱਡਿਆ ਫਿਰਦਾ ਬਈ ਸੱਚ, ਗੁਲਾਬੀ ਕਾਂਤਰਾਂ ਨਾਲ ਉੱਡਿਆ ਫਿਰਦਾ ਹੋ ਜਾਂਦਾ। ਇੱਕ ਮਿੰਟ ਖੜ ਦੇ, ਇੱਕ ਹੀ ਬੈਠਾ ਨਾ,
ਇੱਕ ਬੈਠਾ ਛੱਤੀ ਦੇ। ਇੱਕ ਇੱਕ ਹੀ ਬੈਠਾ
ਇੱਕ ਹੀ ਬੈਠਾ ਬਰੋ ਛਤਰੀ ਤੇ। ਇੱਕ ਉਹ ਉੱਡਿਆ ਫਿਰਦਾ, ਇਹ ਬਹਿ ਗਿਆ ਬਹਿ ਗਿਆ। ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਬਾਬੇ। ਉਹ ਇੱਕ ਉਹ ਬੈਠਾ ਢਿੱਡ ਵਾਲਾ, ਪਤਾ ਨਹੀਂ ਕਿੱਧਰ ਗਿਆ ਯਾਰ।
ਖੜ ਜੋ, ਖੜ ਜੋ, ਖੜ ਜੋ। ਆਇਆ, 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 ਆਇਓ, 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 ਆਇਓ। ਲੈ ਦੋਵੇਂ ਰਲ ਕੇ ਉੱਡ ਗਏ, ਦੇਖੀ ਲੈ। ਆਇਆ, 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 ਆਇਓ, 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 ਆਇਓ। ਬਹੁਤ ਰੀਸ ਵਾਲੀ ਮਗਰ ਹੀ ਬਈ ਭਰਾ ਭਰਾ ਦੇ। ਆਇਓ, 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 ਆਇਆ ਬੱਤ, ਆਇਆ, ਆਇਆ, ਕੋਈ ਨਾ, ਕੋਈ ਨਾ, ਕੋਈ ਨਾ। ਢਿੱਡ ਵਾਲਾ ਨਹੀਂ ਪਤਾ ਕਿੱਧਰ ਗਿਆ ਬਾਬੇ ਯਾਰ, ਹਰੇ ਢਿੱਡ ਵਾਲਾ। ਕਾਂਤਰਾਂ ਵਾਲਾ ਵੀ ਛਤਰੀ ਤੇ ਆ ਗਿਆ, ਚਲੋ ਗੁਲਾਬੀ ਵਾਲਾ ਠੀਕ ਹੈ ਕਿ ਨਹੀਂ? ਦੋਵੇਂ ਗੁਲਾਬੀ ਕਾਂਤਰਾਂ ਤੇ ਇੱਕ ਇਹਦਾ ਭਾਈ ਜਾਨ ਵੀ ਆ ਗਿਆ, ਬਹਿ ਗਿਆ ਹਰੀ ਗੁਲਾਬੀ ਕਾਂਤ। ਕੱਚ ਕਾਂਤ ਵਾਲਾ ਤਾਂ ਉੱਡੇ ਨਹੀਂ। ਆਇਆ, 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 ਬਹੁਤ ਸਿਆਣਾ, ਬਹੁਤ ਸਿਆਣਾ। ਹੁਣ ਆਇਆ, ਹੁਣ ਉਹ ਵੀ ਆਊਗਾ ਦੇਖ ਕੇ। ਆਇਆ ਪੁੱਤ, ਇੱਥੇ ਬਿੱਲੇ ਵੀ ਚੱਕ ਕੇ ਆਇਆ। ਇੱਕ ਆ ਬੈਠਾ ਹਰੇ ਢਿੱਡ ਵਾਲਾ ਓਨਲੀ ਬੱਚਾ, ਪਤਾ ਨਹੀਂ ਕਿੱਧਰ ਗਿਆ, ਰੱਬ ਜਾਣੇ। ਆ ਗਿਆ ਇਹ ਵੀ ਲੈ। ਓਕੇ ਹੋ ਗਈ ਰਿਪੋਰਟ, ਕੋਈ ਚੱਕਰ ਨਹੀਂ। ਹੁਣ ਇਹਦੀ ਵੀ ਚੇਪੀ ਦੇਵਾਂ ਖੋਲ। ਹਾਂਜੀ ਬਾਬਿਓ, ਕੋਈ ਡਰ ਵਾਲੀ ਗੱਲ ਨਹੀਂ, ਹਰੇ ਢਿੱਡ ਵਾਲੇ ਦੀ ਵੀ ਖਬਰ ਆ ਗਈ। ਐ ਤਾਂ ਗੋਸ਼ਾ ਯਾਰ ਠੀਕ ਆਇਆ ਤਾਂ ਉਹ ਨਾ ਵਧੀਆ ਪੂਰਾ ਨਿਗਾਹ ਬਾਹਲੀ ਰੱਖਦਾ ਨਾ ਉਹ। ਮਤਲਬ ਵੀ ਅਸੀਂ ਗਏ ਸੀਗੇ ਹਨਾ, ਸਾਨੂੰ ਪਤਾ ਵੀ ਉਹੀ ਜਾਵੜ ਤੁਰੇ ਫਿਰਦੇ ਆ, ਠੀਕ ਹੈ ਕਿ ਨਹੀਂ? ਅੜੀ ਹੋ ਗਈ ਸਾਡੀ ਵੀ। ਤੇ ਵਧੀਆ ਉਹਨੇ ਦੱਸਤਾ ਵੀ ਤੁਹਾਡੇ ਕਬੂਤਰ ਉੱਡ ਗਏ, ਕਿੰਨੇ ਉੱਡ ਗਏ, ਕਿਹੜਾ ਆ ਗਿਆ, ਕਿਹੜਾ ਰਹਿ ਗਿਆ ਹਨਾ। ਮਿੰਟੋ ਮਿੰਟ ਐ ਰਿਪੋਰਟਾਂ ਸਾਰੀਆਂ ਦੇ ਦਿੰਦਾ। ਤੇ ਹਰੇ ਢਿੱਡ ਵਾਲਾ ਆਪਣੀ ਕੋਠੀ ਤੇ ਬੈਠਾ ਫਿਰ ਉਹ ਬੈਠਾ ਬਾਬੇ ਯਾਰ, ਆ ਗਿਆ, ਇਹ ਰਹਾ। ਦੇਖਦੇ ਆ, ਉਮੀਦ ਤਾਂ ਹੈਗੀ ਜਾ ਵੜੂ ਘਰੇ ਹਨਾ, ਤੇ ਬਾਕੀ ਫਿਰ ਲੱਗੂਗਾ ਪਤਾ ਹਜੇ। ਚਲੋ ਕਿਰਨ ਤਾਂ ਆਪਣੇ ਘਰੇ ਬੈਠਾ ਹੈਗਾ, ਕੋਈ ਇਸ਼ੂ। ਉੱਡ ਗਿਆ ਬਾਬੇ ਬੱਚਾ ਆਪਣੀ ਕੋਠੀ ਤੋਂ, ਘਰ ਨੂੰ ਗਿਆ, ਦੇਖ ਕੇ ਚੱਲ ਕੇ ਭੱਜ ਕੇ ਹੈਗਾ ਕਿ ਨਹੀਂ। ਮੈਨੂੰ ਤਾਂ ਨਹੀਂ ਆਇਆ ਹਨਾ, ਫਿਰ ਗਿਆ ਕਿੱਧਰ ਜੇ ਨਹੀਂ ਆਇਆ ਤਾਂ? ਇਹ ਤਾਂ ਤਿੰਨ ਹੀ ਬੈਠੇ ਸੀ ਤਾਂ, ਕਿੱਧਰ ਨੂੰ ਗਿਆ ਕੀ ਯਾਰ? ਆਏ ਨਾ ਗੰਦ ਗੰਦ ਪਾਉਣੋਂ ਹਟਦੇ ਨਹੀਂ ਫਿਰ। What the F. ਆਉਂਦਾ, ਆਉਂਦਾ, ਆਉਂਦਾ ਬਾਬੇ, ਉਹ ਫਿਰਦਾ, ਉੱਡਿਆ ਫਿਰਦਾ, ਉੱਡਿਆ ਫਿਰਦਾ, ਉੱਡਿਆ ਫਿਰਦਾ। ਇਹ ਉਹ ਬੈਠੀ ਜਾਂਦਾ, ਉਹ ਬੈਠੀ ਜਾਂਦਾ ਸਾਹਮਣੇ। ਆ ਆਉਂਦਾ, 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 ਆ ਆਉਂਦਾ, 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 ਆ ਆਉਂਦਾ, ਹੋ ਜਾਂਦਾ, ਹੋ ਜਾਂਦਾ, ਹੋ ਜਾਂਦਾ। ਪਾਸੇ ਹੀ ਬੈਠੂਗਾ ਫਿਰ ਇਹ। ਨਹੀਂ, ਉਹ ਬੈਠੂਗਾ, ਕੋਠੀ ਤੇ ਬੈਠੂਗਾ। ਇਹ ਨਹੀਂ ਬੈਠਾ। ਇਹ ਬਾਬੇ ਮੇਜਰ ਕੇ ਚਵਾਰੇ ਤੇ ਬਹਿ ਗਿਆ। ਨਹੀਂ ਬੈਠਾ, ਨਹੀਂ ਬੈਠਾ, ਨਹੀਂ ਬੈਠਾ, ਨਹੀਂ ਬੈਠਾ। ਇਹ ਕੋਠੀ ਤੇ ਬਹਿ ਗਿਆ ਮੇਰੇ ਹਿਸਾਬ ਨਾਲ। ਉਹ ਬੈਠਾ ਜਾ ਕੇ ਸਾਹਮਣੇ, ਉਹ ਬੈਠਾ। ਚਲੋ ਕੋਈ ਗੱਲ ਨਹੀਂ। ਲਓ ਜੀ, ਮੈਂ ਖਵਾਨੇ ਟਰੇਆਂ ਟਰੂਆਂ ਚੱਕ ਲਈਏ, ਠੀਕ ਆ ਨੀ? ਓਹੋ, ਆ ਬੇਬੀ ਫੇਰ ਥੱਲੇ ਡਿੱਗਿਆ ਪਿਆ। ਤੇ ਨਾਲੇ ਇਹਨੂੰ ਛੋਲੇ ਦੇ ਦਈਏ ਬਈ, ਸੱਚ ਹਨਾ ਹੋਵੇ। ਨਾਲੇ ਟਰੇ ਚੱਕ ਲੈਨੇ ਆ। ਇੱਕ ਮਿੰਟ, ਟਰੇ ਕਰ ਦਿੰਦੇ ਇੱਥੇ ਮੂਧੀ ਆਪਾਂ, ਨਾਲੇ ਬੱਚੇ ਨੂੰ ਛੋਲੇ ਦੇ ਦਿੰਦੇ ਆ। ਸਾਰਿਆਂ ਟਰੇਆਂ ਕਰਦਾ ਬਾਅਦ, ਮੈਂ ਟਾਈਮ ਨਾਲ ਦਾਣਾ ਪਾਣੀ ਪਾ ਦਿਆਂਗੇ ਨਾਲੇ ਕਬੂਤਰਾਂ ਨੂੰ ਆਪਣੇ ਨੂੰ। ਤੇ ਬੱਚੇ ਦਾ ਕੋਈ ਇਸ਼ੂ ਨਹੀਂਗਾ ਐਡਾ, ਕੋਈ ਧਿਆਨ ਨਹੀਂ, ਆਉਣਾ ਆ ਜਾਊਗਾ, ਨਹੀਂ ਆਉਣਾ ਨਾ ਆਵੇ, ਕੋਈ ਇਸ਼ੂ ਵਾਲੀ ਗੱਲ ਨਹੀਂ। ਤੇ ਸੱਚ ਇੱਕ ਗੱਲ ਹੋਰ ਬਈ, ਕਬੂਤਰ ਵੀ ਪੱਟਣੇ ਆ ਜਿਹੜੇ ਆਪਣੇ ਲੋ ਵਾਲੀਆਂ ਬਾਜ਼ੀਆਂ ਵਾਸਤੇ, ਤੇ ਉਹ ਵੀ ਮੈਂ ਸੋਚਿਆ, ਮੈਂ ਕਿਹਾ ਟਾਈਮ ਤਾਂ ਜਮਾਂ ਹੋਇਆ ਹੀ ਪਿਆ ਨਾ ਪੱਟਣ ਦਾ। ਮੈਂ ਅੱਜ ਨਿਗਾਹ ਮਾਰ ਲੈਣਾ ਕਰਾਂ ਸਾਰੇ ਪੱਠਿਆਂ ਤੇ ਵੀ ਕਿਹੜੇ ਕਿਹੜੇ ਪਹਿਲਾਂ ਕੱਢ ਰਹੇ ਆ ਨਾ। ਕੋਈ ਪੱਟਾਂਗੇ ਆਪਾਂ 20 ਕੁ ਕਬੂਤਰ ਪੱਟ ਦਿਆਂਗੇ, ਬਹੁਤ ਹੈ, ਠੀਕ ਆ। ਸੱਤ ਪਹਿਲਾਂ ਪੱਟਦੇ, 20 ਕੁ ਹੋਰ 27 ਹੋ ਜਾਣਗੇ ਤੇ ਇੰਨੇ ਕੁ ਪੱਟੇ ਬਹੁਤ ਆ, ਬਾਕੀ ਆਪੇ ਸਰ ਸੁਰ ਆ ਜਾਣਗੇ, ਠੀਕ ਆ, ਟਾਈਮ ਟੂ ਟਾਈਮ। ਤੇ ਉਹ ਦੇਖ ਲੈਣੇ ਨਾਲੇ ਕੋਈ ਕੱਲ੍ਹ ਨੂੰ ਕਬੂਤਰ ਪੱਟ ਦਾਂਗੇ। ਹਾਂਜੀ ਮੇਰੇ ਵੀਰੋ, ਤੇ ਇੱਕ ਕੰਮ ਹੋਰ ਕਰਦੇ ਜੀ ਲੱਗਦੇ ਹੱਥ, ਜਿਹੜੀ ਆਪਣੀ ਲਾਸਟ ਜੋੜੀ ਰਹਿੰਦੀ ਸੀ ਉਹ ਵੀ ਪੱਟ ਦੇ, ਠੀਕ ਹੈ ਕਿ ਨਹੀਂ? ਕਿਉਂਕਿ ਬੱਚੇ ਤਾਂ ਬਸ ਲਗਭਗ ਆਪ ਖਾਣ ਵਾਲੇ ਹੋਏ ਪਏ ਆ ਹਨਾ। ਆਹ ਕਾਲਾ ਚੀਨਾ ਜਿਹਾ ਤਾਂ ਖਾਂਦਾ ਹੀ ਆ ਵੀ ਆਪ ਹੀ, ਆਹ ਵਾਲਾ ਤਾਂ, ਠੀਕ ਆ, ਕਿਉਂਕਿ ਥੱਲੇ ਡਿੱਗਿਆ ਪਿਆ ਹੁੰਦਾ ਯਾਰ। ਐਂ ਕਰਦੇ ਇਹਨਾਂ ਨੂੰ, ਮਾਂ ਪੁੱਤਾਂ ਨੂੰ ਇੱਧਰ ਕਰ ਦਿੰਦੇ ਆਪਾਂ ਦੋਵੇਂ। ਕੋਈ ਦਿੱਕਤ ਕੀ ਹੈ ਨਾ, ਬੱਚੇ ਨੂੰ ਮੰਨ ਕੇ ਪੈਰ 'ਚ ਦਿੱਕਤ ਇੱਕ ਤਾਂ ਹਨਾ, ਲੱਤ ਜੀ ਨੀ ਲੱਗਦੀ, ਤੂੰ ਵੀ ਥੋੜਾ ਜਿਹਾ ਕਮਜ਼ੋਰ ਆ ਇਹ ਵਿਚਾਰਾ। ਤੈਨੂੰ ਉਧਰ ਕਬੂਤਰ ਮਾਰਦੇ ਆ ਇਹਨੂੰ ਜਦੋਂ ਥੱਲੇ ਡਿੱਗ ਪੈਂਦਾ ਦਾਣੇ ਦੂਣੇ ਖਾਣ, ਭੁੱਖਾ ਹੁੰਦਾ ਫਿਰ ਯਾਰ, ਮਾਂ ਪਿਓ ਦਿੰਦੇ ਹੀ ਨਹੀਂ। ਥੱਲੇ ਆ ਕੇ ਤਾਂ ਦਾਣੇ ਖਾਣੇ ਆ ਵਿਚਾਰੇ ਨੇ, ਉਹ ਥੱਲੇ ਕਬੂਤਰ ਮਾਰਦੇ ਆ ਇਹਨੂੰ। ਤਾਂ ਕਰਕੇ ਬੱਚਾ ਵੀ ਚੱਕ ਕੇ ਉਹ ਪਰਲੇ ਖੁੱਡੇ ਛੱਡ ਦਈਏ ਤੇ ਬੱਚੇ ਦੀ ਮਾਂ ਵੀ ਚੱਕ ਲਈਏ ਆਪਾਂ। ਆਇਆ ਖੰਡ। ਲਓ ਜੀ, ਦੋਵੇਂ ਦੇ ਦੋਵਾਂ ਨੂੰ ਇੱਧਰ ਆਪਾਂ, ਠੀਕ ਹੈ। ਤੇ ਉਧਰ ਬਸ ਇੱਕ ਪਿਓ ਰਹਿ ਗਿਆ ਮੰਨ ਕੇ ਚਲੋ, ਤੇ ਇੱਕ ਬੱਚਾ ਰਹਿ ਗਿਆ, ਦੋਵੇਂ ਰਹਿ ਗਏ ਪਿਓ ਪੁੱਤ ਉੱਧਰ ਸਾਹਮਣੇ। ਓਕੇ ਰਿਪੋਰਟ। ਲਓ ਜੀ, ਬਸ ਕੋਈ ਚੱਕਰ ਨਹੀਂ, ਸਾਰੀਆਂ ਜੋੜੀਆਂ ਪਟਾਂਗਾ ਬਈ, ਸਾਰੀਆਂ A to Z ਬਿਲਕੁਲ ਕਲੀਅਰ। ਦਾਣਾ ਪਾਣੀ ਪਾ ਰੱਖਿਆ ਮੈਂ ਹਨਾ, ਤੇ ਹਰੇ ਢਿੱਡ ਵਾਲਾ ਬੱਚਾ ਹਜੇ ਤੱਕ ਨਹੀਂ ਆਇਆ ਵੀ ਉਹਨੂੰ ਉਡੀਕੀ ਜਾਂਦਾ। ਮੈਂ ਕਿਹਾ ਵੀ ਜੇ ਆਵੇ ਉੱਡ ਕੇ ਘਰ ਤੇ ਤਾਂ ਮੈਂ ਛਤਰੀ ਭੜਕਾਵਾਂ। ਤੇ ਇੱਕ ਨਵਾਂ ਬੱਚਾ ਜ਼ਰੂਰ ਫਿਰਦਾ, ਪਤਾ ਨਹੀਂ ਕਿਹਦਾ ਹੈ। ਉਹਦੀ ਹੈਗੀ ਜਮਾਂਦਰੂ, ਪਤਾ ਨਹੀਂ ਤਾਂ ਰੱਤੀ ਟੌਰੀ ਹੈ ਖਣੀ ਕਾਲੀ ਟੌਰੀ ਹੈ, ਤੇ ਉੜਦੇ ਦੀ ਉੱਚੀ ਲੱਗਦੀ ਹੈ ਹਰੀ ਟੌਰੀ ਉਹਦੀ। ਆ ਗਏ ਜੀ ਇੱਧਰਲੇ ਘਰੇ, ਹੁਣ ਦੇਖ ਕੇ ਆਈਏ ਵੀ ਬੱਚਾ ਆਪਣਾ ਉੱਥੇ ਹੀ ਬੈਠਾ ਹੈ ਕਿ ਉੱਡ ਅੱਡ ਗਿਆ ਉੱਥੋਂ। I think so, I think so. ਉਧਰੋਂ ਦਿਸੂਗਾ, ਇੱਥੋਂ ਤਾਂ ਦੀਂਹਦਾ ਵੀ ਨਹੀਂਗਾ, ਇੱਥੋਂ ਤੋਲਾ ਪੈਂਦਾ। ਬੈਠਾ ਜੀ ਬੈਠਾ, ਉਹ ਬੈਠਾ, ਨਹੀਂ ਉੱਡਿਆ ਹਜੇ। ਉਹ ਰਹਾ। ਹਾਂਜੀ ਮੇਰੇ ਵੀਰੋ, ਤੇ ਨਾਲ ਦੀ ਨਾਲ ਆਪਾਂ ਮੈਂ ਕਿਹਾ ਕਬੂਤਰਾਂ ਨੂੰ ਦਾਣੇ ਵੀ ਰੱਖ ਹੀ ਦਈਏ ਬਈ ਹਨਾ, ਟਾਈਮ ਨਾਲ ਹੀ, ਫਿਰ ਆਥਣੇ ਮਿਲਕ ਵਗੈਰਾ ਦੇਣਾ ਹੈਗਾ। ਆਇਓ, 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 ਆਇਓ ਪੁੱਤ। ਇੱਧਰ ਰੱਖ ਦਈਏ ਖੁੱਡਾ ਨੰਬਰ 2 ਚ, ਫੀਮੇਲਸ ਵਾਲੀ ਸਾਈਡ ਹੈ। ਖੜ ਜਾਓ, ਖੜ ਜਾਓ, ਬਾਹਲੀ ਭੁੱਖ ਲੱਗਿਆ ਤੁਹਾਨੂੰ। ਲਓ ਜੀ, ਆਇਓ, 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 ਆਇਓ ਖੰਡੋ। ਲਓ ਜੀ, ਇੱਧਰ ਆ ਗਏ ਉੱਡਣ ਵਾਲੇ ਕਬੂਤਰਾਂ ਵਾਲੇ ਪਾਸੇ। ਆਇਓ, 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 ਆਇਓ ਪੁੱਤ। ਇੱਧਰ ਆ ਗਏ ਜੀ ਖੁੱਡਾ ਨੰਬਰ 4 ਚ। ਆਇਓ, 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 ਆਇਓ ਪੁੱਤ। ਆਇਓ, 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 ਆਇਓ ਪੁੱਤ। ਇੱਧਰ ਆ ਗਏ ਬੈਠਕ ਵਾਲੇ ਪਾਸੇ ਜੀ, ਇਹਨਾਂ ਨੂੰ ਵੀ ਰੱਖ ਦਈਏ, ਠੀਕ ਹੈ।
ਆਇਓ, ਆਇਓ, ਆਇਓ ਪੁੱਤ। ਲਓ ਜੀ, ਲੁੱਟ ਲਈ ਜੀ ਗੁੱਡੀ। ਮੈਂ ਕਿਹਾ ਪੈਸੇ ਕਾਹਨੂੰ ਲਾਉਣੇ ਆ, ਇੱਥੇ ਅੜਿਆ ਪਿਆ ਸੀਗਾ ਤੇ ਲਾਹ ਲਿਆ, ਠੀਕ ਹੈ ਨੀ? ਆਹ ਕਾ ਟੌਰੀ ਵਾਲਾ ਬੱਚਾ ਪਤਾ ਨਹੀਂ ਕਿਹਦੇ ਫਿਰਦਾ। ਆ ਗਿਆ ਬਾਬੇ, ਜਿਹਦੀ ਮੈਂ ਗੱਲ ਕਰਿਆ ਸੀਗਾ। ਆ ਜਾਂਦਾ, ਆ ਜਾਂਦਾ ਹਰੀ ਟੌਰੀ। ਇਹ ਉਹ ਹੋ ਗਿਆ, ਇਹ ਆ ਗਿਆ। ਆਹ ਬੱਚੇ ਦੀ ਗੱਲ ਕਰਿਆ ਸੀ, ਆਹ ਬੱਚੇ ਦੀ। ਇਹ ਆਪਣੀ ਬੈਠੂਗਾ ਮੈਨੂੰ ਤਾਂ ਲੱਗਦਾ, ਫਿਰਦਾ ਵੀ ਘਰ ਤੇ ਹੀ ਹੈ। ਆ ਗਿਆ। ਹਰੀ ਟੌਰੀ ਹੈ ਕਿ ਜਮਾਂਦਰੂ ਟੌਰੀ ਹੈ? ਹਰੀ ਹੈ ਵੀਰੇ, ਵਾਕਈ ਹਰੀ ਟੌਰੀ ਆ ਗਿਆ। ਹਰੀ ਟੌਰੀ ਨਵਾਂ ਕਿਸੇ ਦਾ ਇਹ ਆ ਜਾਂਦਾ। ਦੇਖ ਲੈਣਾ, ਡੁੱਕ ਲੈਣਾ, try to catch new baby pigeon ਕਰ ਦਿੰਨੇ ਆ। ਲਓ ਜੀ, ਤੇ ਇੱਧਰ ਆਪਣੇ ਬੱਚੇ ਆਪੇ ਹੀ ਉੱਡ ਬੈਠੀ ਜਾਂਦੇ। ਇੱਕ ਮਿੰਟ, ਪਤੰਗ ਰੱਖ ਦਈਏ ਆਪਾਂ ਇੱਥੇ ਇੱਕ ਸਾਈਡ ਤੇ, ਹਨਾ? ਤੇ ਹਰੀ ਟੌਰੀ ਵਾਲਾ ਬੱਚਾ ਦੇਖੀਏ ਕਿਹਦਾ ਹੈ। ਉਹਨੂੰ ਕਰ ਲੈਂਦੇ ਆ ਕੈਚ ਤੇ ਫਿਰ ਆਪਾਂ ਵਾਪਸ ਕਰ ਦਾਂਗੇ ਜੇ ਹੋਇਆ। ਇਹ ਠੱਲ ਠੁੱਲ ਪਾਈ ਹੋਈ ਤਾਂ ਬਾਕੀ ਉਹ ਵੀ ਕੋਈ ਦਿੱਕਤ ਨਹੀਂ, ਪਿੰਡੋਂ ਹੋਇਆ ਤਾਂ ਵੀ ਕੋਈ ਲੈ ਜੂਗਾ ਆ ਕੇ, ਤੇ ਬਾਹਰੋਂ ਹੋਇਆ ਆਪਾਂ ਤਾਂ ਵੀ ਮੋੜ ਦਿਆਂਗੇ, ਹਨਾ? ਇਹ ਕੱਚ ਖਾਂ ਵਾਲੇ ਬੱਚੇ ਨੂੰ ਅੰਦਰ ਕਰ ਦਈਏ ਬਈ, ਇਹਦੇ ਬਾਹਲੀ ਅੱਗ ਅੰਦਰ ਜਾਣ ਦੀ ਯਾਰ, ਐਵੇਂ ਤੇ ਬਿੱਲੀ ਬੁੱਲੀ ਨਾ ਖਾ ਜੇ ਹਨਾ ਬੈਠੇ ਨੂੰ। ਉੱਡੇ ਪਹਿਲਾਂ ਤਾਂ ਚੱਲ ਛੋੜੀ ਛਤਰੀ ਤੇ, ਤੇ ਹੁਣ ਸਿੱਧਾ ਅੰਦਰ ਲੈਂਡਿੰਗ ਹੋਊਗੀ ਇਹਦੀ। ਦੇਖੀ ਚੱਲਿਓ, ਦੇਖੀ ਚੱਲਿਓ। ਹੋਈ ਨਾ, ਇੰਨੇ ਹੀ ਕੰਮ ਸੀ ਬਸ। ਦੋ ਬਾਹਰ ਰਹਿ ਗਏ, ਇੱਕ ਕੋਠੀ ਤੇ ਰਹਿ ਗਿਆ। ਕੁੱਲ ਮਿਲਾ ਕੇ ਆਪਣੇ ਰਹਿ ਗਏ ਛਤਰੀ ਵਾਲੇ ਸਣੇ ਚਾਰ ਕਬੂਤਰ ਰਹਿ ਗਏ ਆਪਣੇ, ਠੀਕ ਆ ਬਾਬੇ। ਇਹ ਬਾਬੇ ਦੋ ਬੱਚੇ ਅੱਡੋ ਅੱਡ, ਇੱਕ ਹਰੀ ਟੌਰੀ ਦਾ ਤੇ ਇੱਕ ਜਮਾਂਦਰੂ ਫਿੱਕੀ ਰੱਤੀ ਜਾਂ ਫਿੱਕੀ ਕਾਲੀ ਟੌਰੀ, ਠੀਕ ਹੈ, ਦੋ ਆ। ਮੈਂ ਵੀ ਆਖਿਆ ਯਾਰ ਮੈਨੂੰ ਭੁਲੇਖਾ ਕਿਵੇਂ ਪੈ ਸਕਦਾ। ਇੱਕ ਬਈ ਦੀ ਕਲੀਅਰ ਹਰੀ ਟੌਰੀ ਆਪਾਂ ਦੇਖ ਲਈ ਤੇ ਇੱਕ ਬੱਚਾ ਹੁਣ ਟੱਪਿਆ ਇੱਥੋਂ ਦੀ, ਉਹਦੀ ਸੀਗੀ ਜਮਾਂਦਰੂ ਰੱਤੀ ਜਾਂ ਕਾਲੀ ਟੌਰੀ ਮਾੜੀ ਜੀ। ਆ ਗਿਆ ਜੀ ਹਰੇ ਢਿੱਡ ਵਾਲਾ ਵੀ ਆਪਣਾ, ਬਸ ਸਹਾਰਾ ਹੀ ਭਾਲਦਾ ਸੀ ਮਾੜਾ ਜਿਹਾ ਹਨਾ, ਇਹਨੂੰ ਸਹਾਰਾ ਮਿਲ ਗਿਆ ਤੇ ਗੜੱਚ ਦੇ ਨੇ। ਦਵਣੀ ਵੀ ਆ ਗਿਆ। ਹਾਂ, ਇੱਧਰ ਲਾਲ ਬੋਤਲ, ਲਾਲ ਬੋਤਲ।
ਆਇਆ ਹੁੰਦਾ ਨਹੀਂ ਤੂੰ।
ਸਹੀ ਗੱਲ ਹੈ। ਲਓ ਜੀ, ਆ ਗਿਆ, ਠੀਕ ਹੈ ਕਿ ਨਹੀਂ? ਬਸ ਇੱਥੇ ਤਾਂ ਹੀ ਇੱਥੇ ਹੁਣ ਮੈਂ ਉਡੀਕ 'ਚ ਬੈਠਾ ਸੀ, ਮੈਨੂੰ ਇਹ ਉੱਡ ਕੇ ਆਵੇ ਤੇ ਮੈਂ ਭੜਕਾਵਾਂ। ਜਦੋਂ ਆਇਆ ਐਂ ਟੱਪਿਆ ਸੀਗਾ, ਬੋਲ ਮਾਰੇ ਚਾਰ ਪੰਜ, ਚਾਰ ਪੰਜ ਮਾਰੇ ਛਾਲੇ ਤੇ ਆ ਕੇ ਡਿੱਗ ਪਿਆ। ਇੱਕ ਬੱਚਾ ਵੀ ਇਹਦੇ ਤਾਂ ਡਿੱਗਿਆ। ਹੁਣੇ ਮੁੰਡਾ ਆਇਆ ਸੀਗਾ ਬਾਦਲੋਂ ਜਗਮੀਤ ਹਨਾ, ਮਿੱਤਰ ਆਪਣਾ, ਉਹ ਕਹਿੰਦਾ ਇੱਕ ਬੱਚਾ ਮੇਰੇ ਵੇਂਹਦੇ ਵੇਂਹਦੇ ਇਹਦੇ ਉੱਤੇ ਡਿੱਗਿਆ ਵਿਚਲੇ ਪਾਸੇ। ਉਹ ਜਾਂ ਤਾਂ ਹਰੀ ਟੌਰੀ ਵਾਲਾ ਹੋਊਗਾ ਜਾਂ ਉਹ ਫਿੱਕੀ ਜੀ ਕਾਲੀ ਟੌਰੀ ਵਾਲਾ ਹੋਊਗਾ ਮੇਰੇ ਹਿਸਾਬ ਨਾਲ। ਆਹ ਚਵਾਰੇ ਦੇ ਉੱਤੇ ਡਿੱਗਿਆ ਕਹਿੰਦਾ। ਮੈਂ ਚਲੋ ਉਹਨੂੰ ਵੀ ਕਰ ਲਾਂਗੇ ਹਿਸਾਬ 'ਚ, ਕਿੱਡੀ ਗੱਲ ਹੈ। ਤੇ ਪਤੰਗ ਕਿੱਧਰ ਗਿਆ ਮੇਰਾ ਹੱਥ ਓਏ? ਪਤੰਗ ਚੜਾ ਗਏ। ਪਤੰਗ ਚੜਾਉਣ ਦੇ ਦੌਰਾਨ ਉੱਡੇ ਬੱਚੇ ਮੇਰੇ ਵੀਰੋ, ਹੁੰਦਾ ਹਾਦਸਾ ਗਿਆ ਟਲ, ਖਣੀ ਹੋ ਹੀ ਗਿਆ। ਖੜ ਜੋ, ਬਾਲ ਗਏ, ਪਹਿਲਾਂ ਬੱਚੇ ਅੰਦਰ ਕਰ ਦਈਏ ਤੇ ਕਬੂਤਰ, ਉਦੋਂ ਬਾਅਦ ਫੇਰ ਆਪਾਂ ਉਹ ਕਰਾਂਗੇ, ਪਤੰਗ ਚੜਾਵਾਂਗੇ। ਬਾਕੀ ਆਇਓ, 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 ਆਇਓ। ਚੱਕਤਾ ਬਾਬੇ, ਇੱਕ ਪਤੰਗ ਚੱਕਤਾ ਹੋ ਜਾਂਦਾ।
ਹੋ ਜਾਂਦਾ, ਹੋ ਜਾਂਦਾ, ਹੋ ਜਾਂਦਾ ਦਮਨੀ ਜੀ।
ਪਤੰਗ ਐਡਾ ਬੜਾ ਤਿਆਰ ਹੋ ਜਾਂਦਾ।
ਹਾਂ, ਤੇ ਪਤੰਗ ਦੱਸ ਚੱਕਿਆ ਕਿ ਨਹੀਂ?
ਚੱਕ ਤੇ।
ਸਿਰਾ ਲਾਤੀ ਨਾ ਜਾਵਾਂ।
ਮੈਂ ਇੱਕ ਮਿੰਟ।
ਹੁਣ ਚੇਤੇ ਕੁਛ ਹੋ ਗਿਆ?
ਪੂਰਾ ਫੁੱਲ।
ਹੌਸਲਾ ਹੋ ਗਿਆ?
ਪੂਰਾ ਜੀ, ਪੂਰਾ।
ਇਹ ਜਦੋਂ ਬਈ ਮੈਂ ਜਦੋਂ ਆਪਣਾ ਕੱਟਿਆ ਜਾਵੇ, ਉਦੋਂ ਤੋਂ ਕਹਿੰਦੇ ਆ ਗਾਲਾਂ। ਫਿਰ ਜਦੋਂ ਮੈਂ ਕੱਟਦਾ, ਫਿਰ ਇਹਨੂੰ ਹੌਸਲਾ ਹੋ ਜਾਂਦਾ, ਫਿਰ ਬੜਾ ਖੁਸ਼ ਹੁੰਦੇ ਆ, ਕਹਿੰਦੇ ਕੱਟ ਕੇ ਰੱਖਿਆ ਕਰ। ਮੈਂ ਠੀਕ ਹੈ। ਫਿਰ ਸਵਾਦ
ਖੜ ਜਾਂਦਾ ਵੀ ਹਾਂ, ਵਾਕਈ ਕੁਝ ਕਰ ਸਕਦੇ ਹਾਂਜੀ ਹਾਂਜੀ।
ਕੁਛ ਕੀਤਾ। ਤੇ ਇੱਕ ਹੋ ਚੜ ਗਿਆ ਵੀ ਪੰਜਾਬੀ ਮੁੰਡਿਆਂ ਦਾ, ਠੀਕ ਹੈ। ਤੇ ਹੁਣ ਉਹਦੇ ਨਾਲ ਵੇਖਣੇ ਆ ਦੋ ਹੱਥ ਅਸੀਂ, ਤੇ ਉਹ ਵੀ ਤੁਹਾਨੂੰ ਦਿਖਾਉਣਾ, ਦੇਖਦੇ ਆ ਕੀ ਬਣਦਾ ਫਿਰ। ਤੇ ਦਮਣੀ ਨੇ ਪਤੰਗ ਕੀਤਾ ਜੀ ਮੋਡੀਫਾਈ, ਲੋਹੇ ਦੀ ਤਾਰ ਹੀ ਪਾਤੀ ਪਤੰਦਰ ਨੇ। ਇਹ ਕਿਵੇਂ ਇੰਨਾ ਵਜਨ ਲਈ ਗੁੱਡੂਗਾ ਬਈ?
ਇੰਨਾ ਕਿੰਨਾ ਸਰੀਰ
ਨਹੀਂ, ਵਜਨ ਵਾਹ ਵਾਹ ਦਮਣੀ।
ਨਹੀਂ ਨਹੀਂ, ਇੱਕ ਇੱਕ ਟੋਣਾ ਪਾਇਆ ਤੂੰ।
ਕਿ ਦੇਖ ਕੇ ਝੱਟ।
ਡਾ ਕੇ ਉੱਡ ਗਿਆ, ਉੱਡ ਗਿਆ ਤੇ ਫਿਰ ਨਵਾਂ ਤੇ ਲਈ ਆਉਣਾ।
ਬਸ ਠੀਕ ਹੈ।
ਸਿੱਧਾ ਹੀ ਹਿਸਾਬ ਆ।
ਆ ਸਿਰਾ ਹੀ ਲਾ ਦੀ ਤਾਰ ਵਾਲੀ। ਹਾਂਜੀ, ਚੱਲੇ ਆ ਜੀ ਨਵੇਂ ਪਤੰਗ ਲੈਣ। ਇੱਕ ਕੱਟਿਆ ਪਹਿਲੇ ਨੰਬਰ ਤੇ, ਦੂਜੇ ਨੰਬਰ ਤੇ ਕਟਾਇਆ। ਸਿੱਧਾ ਹੀ ਹਿਸਾਬ ਕਿਤਾਬ ਹੈ, ਠੀਕ ਹੈ ਕਿ ਨਹੀਂ? ਪਰ ਸਟਾਰਟਿੰਗ ਚੰਗੀ ਰਹੀ ਜੀ। ਹਾਂਜੀ, ਹੁਣ ਦੋ ਲਿਆਵਾਂਗੇ ਹੋਰ ਨਵੇਂ ਜੀ। ਦਮਣੀ ਨੇ ਟਿਕਾਊ ਪਤੰਗ ਬਣਾਇਆ ਜਿਹੜਾ, ਉਹਦਾ ਕੱਲਾ ਟਿਕਾਊ ਫਰੇਮ ਹੀ ਰਹਿ ਗਿਆ, ਵਿੱਚੋਂ ਕਾਗਜ਼ ਜਿਹਾ ਪਾੜ ਗਿਆ।
ਫਰੇਮ ਤਾਂ ਉਹੀ ਪੈਣਾ।
ਮੈਂ ਤੈਨੂੰ ਦੱਸਿਆ, ਤੂੰ ਕਿ ਬਾਹਲੀ ਤਗੜੀ ਜੀ ਬਣ ਜੂ, ਮੈਂ ਕੱਲਾ ਫਰੇਮ ਜਿਹਾ ਪਿਆ ਰਹਿ ਜੂ, ਵਿੱਚੋਂ ਕਾਗਜ਼ ਨਿਕਲ ਜੂ।
ਹੁਣ ਉਹ ਚਾਦਰ ਲਵਾ ਦੇ ਕਦੇ, ਲੋਹੇ ਦੀ ਚਾਦਰ।
ਜੇ ਲੋਹੇ ਦੀ ਚਾਦਰ ਲੱਗ ਜੂ ਤਾਂ ਸਿਰਾ ਹੀ ਬਣ ਜੂਗਾ।
ਪਾੜਾ ਕਰਨ ਲੋਕਾਂ ਨੂੰ।
ਉਹ ਤਾਂ ਤੋਂ ਛੱਡ ਕੇ ਆਉਣਾ ਗੁਰੂ ਹੈਲੀਕਾਪਟਰ ਤੇ ਤਾਂ ਤੋਂ ਹੋ ਗਿਆ, ਉਹ ਜਾਂਦਾ। ਜਵਾਕਾਂ ਨੇ ਪਾਤਾ ਖੱਦਾ। ਕਿੱਥੋਂ ਕੱਟਿਆ? ਨਹੀਂ ਨਹੀਂ, ਉਹ ਚੱਕ। ਜਵਾਕ ਰੌਲਾ ਪਾਈ ਜਾਂਦੇ ਆ। ਆਪਾਂ ਬਾਬੇ ਦੋ ਪਤੰਗ ਲੈਂਦੇ ਨਵੇਂ, ਬ੍ਰਾਂਡ ਨਿਊ। ਹਾਂ ਹਾਂਜੀ ਮੇਰੇ ਵੀਰੋ।
ਇਕੱਠੀ ਕੱਟੇਗੀ।
ਮੈਚ ਟਾਈ ਹੋ ਗਿਆ ਜੀ, ਦੋਵੇਂ ਪਤੰਗ ਇਕੱਠੇ ਹੀ ਕੱਟੇ ਗਏ ਆਪਣੇ, ਠੀਕ ਹੈ ਕਿ ਨਹੀਂ? ਹੈ ਕੌਣ ਸੀ ਆ?
ਜੇ ਕਿਵੇਂ ਤੂੰ?
ਕਿਹੜਾ?
ਜੰਟ ਹੈ।
ਜੰਟ ਕੀ ਕਹਿੰਦਾ? ਹਾਂ, ਕੀ ਹੋ ਗਿਆ ਓਏ? ਆਇਆ, ਗੇਟ ਖੁੱਲ੍ਹਾ ਹੀ ਆ।
ਹੱਥ ਪਾ ਖੋਲ।
ਹੱਥ ਪਾਏ ਖੋਲ ਅੰਦਰ। ਇੱਕ ਮਿੰਟ, ਪਤੰਗਬਾਜ਼ ਆ ਗਿਆ ਜੀ। ਉਹ ਜਾਂਦਾ ਜੀ, ਕੱਟਤਾ। ਲੈ, ਉਹ ਚੱਕੋ ਜੀ। ਹੌਸਲਾ ਹੀ ਹੋ ਗਿਆ, ਹੌਸਲਾ ਹੀ ਹੋ ਗਿਆ, ਹੌਸਲਾ ਹੀ ਹੋ ਗਿਆ, ਹੌਸਲਾ ਹੀ ਹੋ ਗਿਆ ਸਾਨੂੰ ਤਾਂ ਹੋ ਜਾਂਦਾ। ਤੇ ਠੀਕ ਹੈ।
ਮੈਂ ਕੱਟਾ, ਮੈਂ ਇੱਧਰ ਕਰੋ, ਮੈਂ
ਕਰ ਲਈ ਕੱਟੀ ਹੈ ਓਏ। ਆਓ ਜੀ, ਮਿਲਕ ਫੜਾਓ। ਲਿਆਂਦਾ ਜੀ ਦੁੱਧ ਕਬੂਤਰਾਂ ਨੂੰ ਦੇਣ ਵਾਸਤੇ, ਠੀਕ ਹੈ। ਤੇ ਮੈਂ ਇਹਨੂੰ ਘਰੋਂ ਜਾ ਕੇ ਤੱਤਾ ਕਰਾ ਲਿਆ ਮੈਂ, ਠੀਕ ਹੈ ਜੀ।
ਅਸੀਂ ਜਾਂਦੇ ਹਾਂ।
ਹਾਂਜੀ, ਹੈ ਤੁਸੀਂ ਕਿੱਧਰ ਜਾਂਦੇ ਹੋ? ਘਰੇ ਖੜ ਜਾ ਫਿਰ ਇੱਕ ਮਿੰਟ, ਆਵਾਜ਼ ਨੂੰ ਤਾਂ ਰੱਖਿਆ ਹੁਣ ਦੇ, ਆ ਜਾਨਾ ਮੈਂ ਬਾਹਰ। ਪਤਾ ਨਹੀਂ ਕਿਹਨੇ ਖੋਲਿਆ ਯਾਰ। ਗੱਲ ਤਾਂ ਤੇਰੀ ਪੱਕੀ ਹੈ। ਚਲੋ ਕੋਈ ਨਾ ਬਾਬੇ, ਇੱਕ ਮਿੰਟ ਘਰੋਂ ਨਾ ਮਿਲਕ ਤੱਤਾ ਕਰਾ ਲਿਆ ਕੇ ਆਪਾਂ, ਠੀਕ ਹੈ। ਨਿਭਾ ਰਹੇ ਆ ਜੀ ਡਿਊਟੀ, ਡਿਊਟੀ, ਡਿਊਟੀ ਕਹੀ ਜਾਂਦੀ ਸੀਗਾ, ਡਿਊਟੀ ਮਿਲਕ ਵਾਲੀ, ਠੀਕ ਹੈ ਕਿ ਨਹੀਂ? ਲਗਭਗ ਲਗਭਗ ਦੇਤਾ ਭਾਈ ਆਪਾਂ ਕਿੰਨੇ ਕਬੂਤਰਾਂ ਨੂੰ? ਖੜ ਜਾ, ਖੁੱਡੇ 'ਚ ਕਿੰਨੇ ਸੀ ਪਰਲੇ 'ਚ ਯਾਰ? ਜਿਹੜੇ ਪੰਜ ਕੱਲ, ਜਿਹੜੇ ਪੰਜਾਂ ਨੂੰ ਦਿੱਤਾ ਸੀ, ਉਹਨਾਂ ਨੂੰ ਵੀ ਅੱਜ ਵੀ ਦੇ ਹੀ ਦਿੱਤਾ ਵਿੱਚ ਹੀ। 5 ਤੇ 25 ਸਾਰੇ 25, 25 ਖੁੱਡੇ 'ਚ ਹੋ ਗਏ, 14 ਇੱਧਰ ਹੋ ਗਏ। 25 ਤੇ 14 ਕਿੰਨੇ ਹੋ ਗਏ ਬਾਬੇ? 34 ਮੇਰੇ ਹਿਸਾਬ ਨਾਲ। ਨਹੀਂ ਨਹੀਂ, 34 ਕਿਉਂ? 25 ਤੇ 14 ਹੋ ਗਏ ਉਹਨੇ ਆਪਣੇ 44, ਠੀਕ ਹੈ ਕਿ ਨਹੀਂ? 44 ਕਿਵੇਂ ਹੋ ਗਏ ਯਾਰ? ਭੈਣ ਦੀ ਲੱਕੜ, ਹਿਸਾਬ 'ਚ ਹੀ ਫਰਕ ਵਾਲਾ ਪੈ ਗਿਆ। 39, ਸੌਰੀ ਬਾਬਿਓ, ਪੜ੍ਹਾਈ ਲਿਖਾਈ ਛੱਡੇ ਨੂੰ ਬਾਹਲਾ ਚਿਰ ਹੋ ਗਿਆ, ਠੀਕ ਹੈ ਕਿ ਨਹੀਂ? 39, 39 ਕਬੂਤਰਾਂ ਨੂੰ ਦਿੱਤਾ ਆਪਾਂ ਦੇ।
ਠੀਕ ਹੈ। ਤੇ ਬਾਕੀ ਆ ਗਿਆ ਵੱਧ, ਇੰਨਾ ਮਿਲਕ ਗਿਆ ਵੱਧ, ਤੇ ਇਹ ਉਰਲੇ ਖੁੱਡੇ ਵਾਲਿਆਂ ਨੂੰ ਫੇਰ ਦਿੰਨੇ ਆਪਾਂ। ਕੁਛ ਕੁ ਕਬੂਤਰਾਂ ਨੂੰ ਜਿੰਨਿਆਂ ਕੁ ਨੂੰ ਦਿੱਤਾ ਗਿਆ ਇਹ, ਜਾਂ ਜਿੰਨੇ ਕੁ ਪੱਟੇ ਸੀ ਉਹਨਾਂ ਨੂੰ ਆਪਾਂ ਫੇਰ ਦੇ ਦਿੰਨੇ, ਠੀਕ ਹੈ। 14 ਬੈਠਕ ਵਾਲਿਆਂ ਨੂੰ ਦੇਤਾ ਤੇ ਆਪਣੇ 25 ਨੂੰ ਉਧਰ ਦੇਤਾ, ਠੀਕ ਆ। ਤੇ ਹੁਣ ਆ ਵੀ ਦੇ ਆਈਏ ਉਧਰ ਜਾ ਕੇ, ਤੇ ਸਾਰਾ ਵਿਹਲਾ ਕਰਕੇ ਤੇ ਫੇਰ ਕਰਦਾ ਤੁਹਾਡੇ ਨਾਲ ਸ਼ੇਅਰ ਗੱਲਾਂ। ਇਹ ਕਰਤਾ ਉਹ ਕੀ ਕਹਿੰਦੇ ਹੁੰਦੇ ਆ ਆਪਣਾ, ਆ ਤਾਂ ਅੜਨ ਵਾਲੀ ਲੱਗ ਗਈ ਗਰਾਰੀ ਯਾਰ। ਕਰਤਾ ਜੱਗ ਵਿਹਲਾ ਬਈ, ਠੀਕ ਹੈ। 15 ਇੱਧਰ ਹੋਰਾਂ ਨੂੰ ਦੇਤਾ। ਇੱਕ ਹਿਸਾਬ ਤੇ ਐਂ ਰੱਖ ਲਓ, ਅੱਜ ਕਾਫੀ ਕੰਮ ਖਿੱਚਤਾ ਬਈ। 25 ਇੱਧਰ ਦੇਤਾ, ਆਹ ਖੁੱਡੇ ਵਾਲੇ ਸਾਰੇ ਕਲੀਅਰ, ਬੈਠਕ ਵਾਲੇ ਜਿੰਨੇ ਉੱਡਣ ਵਾਲੇ ਸੀਗੇ 14 ਦੇ 14 ਕਲੀਅਰ, 13 ਹੀ ਸੀ ਸੱਚ, ਇੱਕ ਤਾਂ ਕਾਲੀ ਕੋਲ ਰੋਕੀ ਹੈ। 14 ਦੇ 14 ਕਲੀਅਰ ਬੈਠਕ ਵਾਲੇ, ਤੇ 15 ਦੇ 15 ਇੱਧਰ ਹੋਰਾਂ ਨੂੰ ਵੀ ਦੇਤਾ ਮੈਂ ਉਹਦੀ, ਠੀਕ ਹੈ। ਤੇ ਕਬੂਤਰ ਥੋੜ੍ਹੇ ਹੀ ਰਹਿ ਗਏ, 15 ਤੇ 27 ਕਬੂਤਰ ਇੱਧਰ ਮਗਰ ਦੇਖ ਲਓ ਕਿੰਨੇ ਰਹਿ ਗਏ, 15 ਤੇ 27 ਮੰਨ ਕੇ ਚਲੋ 12 ਕਬੂਤਰ ਰਹਿ ਗਏ ਮਗਰ, ਠੀਕ ਹੈ ਕਿ ਨਹੀਂ? ਹੁਣ ਤਾਂ ਸਹੀ ਹੈ ਨਾ ਕੈਲਕੂਲੇਸ਼ਨ, ਮਾੜਾ ਹਿਸਾਬ ਕਿਤਾਬ ਲਾ ਲਿਆ ਕਰੋ ਨਾ ਵੀ, ਅਨਪੜ੍ਹ ਹੀ ਆਪਾਂ ਤਾਂ ਪੱਕੇ ਅਨਐਜੂਕੇਟਡ, ਓਨਲੀ ਸਕੂਲੀ ਵਿੱਦਿਆ ਹੀ ਕੀਤੀ ਆਪਣੀ ਬਸ, ਠੀਕ ਹੈ ਕਿ ਨਹੀਂ? ਉਹ ਵੀ ਨਕਲ ਨੁਕਲ ਮਾਰ ਕੇ ਤੇ ਅੱਧੀ ਛੁੱਟੀ ਬਾਹਰ ਰਹਿ ਕੇ ਹਾਲ ਮਾੜੇ ਹੀ ਹੁੰਦੇ ਸੀਗੇ, ਹਨਾ। ਸੱਚੀ ਗੱਲ ਤੇ ਇਹ ਦੱਸਦਾ, ਚੰਗਿਆਂ ਨੂੰ ਵੀ ਖਰਾਬ ਕਰ ਲੈਂਦੇ ਸੀ ਤਾਂ ਉਹੋ ਜਿਹੇ ਹੈਗੇ। ਤੇ ਬਸ ਆਹੀ ਸੀਨ ਸੀਗਾ ਬ੍ਰੋ, ਮਿਲਕ ਦਿੱਤਾ ਦੇ। ਬਾਬਿਓ, ਮੈਨੂੰ ਮੰਨ ਕੇ ਚੱਲੋ ਇਹ ਚੀਜ਼ ਦੀ ਲੋੜ ਹੈਗੀ ਹਨਾ, ਵੀ ਜਾਂ ਮੈਂ ਜ਼ਰੂਰੀ ਸਮਝਦਾ ਵੀ ਮੇਰੇ ਕਬੂਤਰਾਂ ਨੂੰ ਮੈਂ ਦੁੱਧ ਦੇਣਾ। ਹੁਣ ਬਈ ਤੁਸੀਂ ਮੇਰੇ ਮਗਰ ਲੱਗ ਕੇ ਨਹੀਂ ਦੇਣਾ, ਜੇ ਤੁਹਾਡਾ ਚਿੱਤ ਮੰਨਦਾ ਤਾਂ ਦੇ ਲਓ, ਤੇ ਜੇ ਚਿੱਤ ਨਹੀਂ ਮੰਨਦਾ ਤਾਂ ਨਾ ਦਿਓ, ਠੀਕ ਹੈ। ਏਦੂੰ ਚੰਗਾ ਕਮੈਂਟਾਂ 'ਚ ਕਿੰਤੂ ਪਰੰਤੂ ਕਰਨ ਨਾਲੋਂ ਜਾਂ ਐਵੇਂ ਫਾਲਤੂ ਦੀ ਬਕਵਾਸ ਮਾਰਨ ਨਾਲੋਂ, ਹਨਾ, ਜੇ ਦੇਣਾ ਹੈ ਤਾਂ ਤੁਸੀਂ ਦੇ ਲਓ, ਜੇ ਨਹੀਂ ਦੇਣਾ ਤੁਸੀਂ ਨਾ ਦਿਓ। ਮੈਂ ਐ ਨਹੀਂ ਕਹਿੰਦਾ ਮੇਰੇ ਮਗਰ ਲੱਗ ਕੇ ਸਾਰੇ ਦਿਓ। ਹਾਂ, ਮੈਨੂੰ ਇਹ ਚੀਜ਼ ਦੀ ਜ਼ਰੂਰਤ ਸਮਝੀ ਮੈਂ ਵੀ ਮੇਰੇ ਕਬੂਤਰਾਂ ਨੂੰ ਲੋੜ ਹੈ, ਹਨਾ, ਜਾਂ ਆਪਣੇ ਕਬੂਤਰਾਂ ਨੂੰ ਲੋੜ ਹੈਗੀ ਬਈ, ਮੈਂ ਤਾਂ ਦੇਤਾ। ਹੁਣ ਅੱਗੇ ਤੁਹਾਡੀ ਮਰਜ਼ੀ ਆ, ਹਨਾ, ਜੇ ਤੁਹਾਨੂੰ ਲੋੜ ਲੱਗਦੀ ਆ ਦੇ ਦਿਓ, ਨਹੀਂ ਤਾਂ ਛੱਡੋ ਪਰਾਂ, ਗੱਲ ਖਤਮ। ਤੇ ਕਿਸੇ ਮੰਨ ਕੇ ਚੱਲੋ ਚੰਗੇ ਖਿਡਾਰੀ ਦੇ ਲੜ ਲੱਗੋ, ਹਨਾ, ਜਾ ਕੇ। ਤੇ ਜੇ ਬਸ ਇਕੱਲਾ ਵਲੌਗ ਦੇਖ ਕੇ ਤੇ ਟਾਈਮ ਪਾਸ ਕਰਕੇ ਸਵਾਦ ਲੈਣਾ ਹੈ, ਤਾਂ ਨਾਲ ਤੁਰੇ ਆਓ। ਤੇ ਜੇ ਕੋਈ ਸਿੱਖਣਾ ਕਰਨਾ ਤਾਂ ਕੋਈ ਵਧੀਆ ਖਿਡਾਰੀ ਫੜ ਲਓ ਆਪਦਾ, ਹਨਾ, ਤੇ ਉਹਦੇ ਤੋਂ ਪੁੱਛ ਕਰ ਲਿਆ ਕਰੋ ਵੀ ਕੀ ਹਿਸਾਬ ਕਿਤਾਬ ਹੁੰਦਾ। ਆਪਾਂ ਨੂੰ ਇੰਨੀ ਨੌਲੇਜ ਜੀ ਹੈ ਨਹੀਂ ਬਈ, ਸਿੱਧਾ ਹੀ ਹਿਸਾਬ ਕਿਤਾਬ ਹੈ। ਆਪਾਂ ਤੁਹਾਨੂੰ ਪਤਾ ਯਾਰ ਨਾਰਮਲ ਜੇ ਇੱਕ ਬੰਦੇ ਆ, ਬਸ ਆਪਦਾ ਟਾਈਮ ਪਾਸ ਕਰ ਲਈਦਾ ਵਲੌਗ ਵਲੂਗ ਜੇ ਪਾ ਕੇ। ਤੇ ਹਾਂ ਸੱਚ, ਇੱਕ ਹੋਰ ਕਮੈਂਟ ਬੜਾ ਦੇਖਣ ਨੂੰ ਆਉਂਦਾ ਵੀਡੀਓ ਥੱਲੇ, ਬਾਈ ਸੰਦੀਪ ਨਾਲ ਕੀ ਗੱਲ ਹੋ ਗਈ? ਬਾਈ ਸੰਦੀਪ ਤੇਰੇ ਕੋਲੇ ਕਿਉਂ ਨਹੀਂ ਆਉਂਦਾ, ਤੁਸੀਂ ਲੜ ਪਏ? ਬਾਈ ਸੰਦੀਪ ਤੇਰੇ ਕੋਲੋਂ ਆਉਣੋਂ ਹਟ ਗਿਆ, ਕੀ ਗੱਲ ਹੋ ਗਈ ਬਾਈ? ਬਾਈ ਸੰਦੀਪ ਨਾਲ ਤੇਰੀ ਲੜਾਈ ਹੋ ਗਈ ਹੈ?
ਬਾਈ ਮੇਰਿਓ, ਇਹੋ ਜੀ ਕੁਛ ਵੀ ਗੱਲ ਹੈ ਨਹੀਂ, ਠੀਕ ਹੈ ਕਿ ਨਹੀਂ? ਨਾ ਕੋਈ ਲੜਾਈ ਵਾਲੀ ਗੱਲ ਹੈ, ਨਾ ਕੋਈ ਝਗੜੇ ਵਾਲੀ ਗੱਲ ਹੈ, ਨਾ ਸਾਡੀ ਕੋਈ ਰੋਸੇ ਵਾਲੀ ਗੱਲ ਹੈ। ਹੁਣ ਨਾ ਮੈਂ ਤੁਹਾਨੂੰ ਇੱਕ ਸਿੱਧੀ ਜੀ ਸਪਸ਼ਟ ਪੰਜਾਬੀ ਜੀ ਗੱਲ ਕਰ ਦਿੰਦਾ ਹਨਾ, ਵੀ ਬਾਹਲੇ ਵਿੰਗ ਬੁਲਾਵੇਂ ਜੀ ਮੈਥੋਂ ਖਾਣ ਦੀ ਮਰਿਆਦਾ ਤਾਂ ਹੈ ਨਹੀਂ। ਪਹਿਲਾਂ ਮੇਰਾ ਸੁਭਾਅ ਥੋੜਾ ਹੋਰ ਹੁੰਦਾ ਸੀਗਾ, ਹੁਣ ਆਪਣੇ ਤੋਂ ਰਿਹਾ ਨਹੀਂ ਜਾਂਦਾ। ਜਿਹੜੀ ਗੱਲ ਹੁੰਦੀ ਹੈ ਆਪਾਂ ਸਿੱਧੀ ਅਗਲੇ ਦੇ ਮੂੰਹ ਤੇ ਮਾਰਦੇ ਕੱਢ ਕੇ ਬਈ। ਜਾਂ ਮੁੱਕਦੀ ਗੱਲ ਹੈ ਵੀ ਬਾਹਲੇ ਘੀਣੇ ਜੇ ਪਾਉਣ ਨਾਲੋਂ ਮੈਂ ਸਿੱਧੇ ਹੀ ਸਪਸ਼ਟ ਹੀ ਨਿਬੇੜ ਦਿੰਦਾ ਹੁੰਦਾ ਹਨਾ। ਕਮੈਂਟ ਕਰਨ ਤੋਂ ਪਹਿਲਾਂ ਮਾੜਾ ਮੋਟਾ ਸੋਚਿਆ ਕਰੋ, ਥੋੜਾ ਮੋਟਾ ਸਮਝਿਆ ਕਰੋ। ਅਖੇ ਸੰਦੀਪ ਤੇਰੇ ਕੋਲ ਕਿਉਂ ਨਹੀਂ ਆਉਂਦਾ ਹੁੰਦਾ, ਹੁਣ ਲੜ ਪਿਆ ਤੇਰੇ ਨਾਲ? ਵੀ ਬਈ ਮੰਨ ਕੇ ਚੱਲੋ ਹੁਣ ਤੁਸੀਂ ਐਂ ਰੱਖ ਲਓ ਹਨਾ ਬਈ, ਜਿਹਨੇ ਇੱਥੇ ਆਉਣਾ ਹੈ ਉਹ ਆ ਸਕਦਾ ਹੈ, ਦਰਵਾਜ਼ੇ ਖੁੱਲੇ ਹੈ। ਹੁਣ ਆਪਾਂ ਕਿਸੇ ਨੂੰ ਧੱਕੇ ਨਾਲ ਕਿਸੇ ਦੇ ਘਰੋਂ ਚੱਕ ਕੇ ਲਿਆ ਸਕਦੇ ਆ ਵੀ ਆ ਬਈ ਸਾਡੇ ਕੋਲੇ ਆ? ਧੱਕੇ ਨਾਲ ਆਪਾਂ ਨੂੰ ਕਿਸੇ ਨੂੰ ਚੱਕ ਲਿਆਵਾਂਗੇ? ਜੇ ਬਈ ਕਿਸੇ ਦਾ ਜੀ ਕਰਦਾ ਹੈ ਤਾਂ ਇੱਥੇ ਆ ਜਾਊਗਾ, ਜੇ ਨਹੀਂ ਜੀ ਕਰਦਾ ਨਾ ਆਵੇ, ਗੱਲ ਖਤਮ ਹਨਾ। ਨਾ ਤਾਂ ਮੈਂ ਪਹਿਲਾਂ ਸੱਦਣ ਗਿਆ ਸੀ ਉਹਨੂੰ ਘਰੋਂ ਵੀ ਬਈ ਤੂੰ ਆ ਮੇਰੇ ਕੋਲੇ, ਤੇ ਨਾ ਮੈਂ ਹੁਣ ਸੱਦਣ ਜਾਣਾ ਹੈ ਵੀ ਆ ਤੂੰ ਮੇਰੇ ਕੋਲੇ। ਮੈਨੂੰ ਕਮੈਂਟ ਕਰਕੇ ਲੋਕ ਪੁੱਛੀ ਜਾਂਦੇ ਵੀ ਤੂੰ ਆਉਂਦਾ ਕਿਉਂ ਨਹੀਂ ਹੁੰਦਾ ਹਨਾ। ਗੱਲ ਮੁੱਕਦੀ ਆ ਹੈ। ਹੁਣ ਜੇ ਤੁਸੀਂ ਸਿਆਣੇ ਹੋਵੋਗੇ ਤਾਂ ਸਮਝ ਜਾਓਗੇ, ਦੂਰ ਯਾਰ ਨਹੀਂ ਪੁੱਛਦੇ। ਤੇ ਜੇ ਫਿਰ ਕਰਨੀ ਜਵਾਕਾਂ ਵਾਲੀ ਗੱਲ ਹੈ ਹਨਾ, ਜੇ ਲੈਣੀ ਤੁਸੀਂ ਸਵਾਦ ਹੈ ਤਾਂ ਬਸ ਠੀਕ ਹੈ। ਲੜਾਈ ਝਗੜਾ ਕੁਛ ਨਹੀਂ, ਕੋਈ ਗੱਲਬਾਤ ਨਹੀਂ ਹੋਈ। ਮੁੱਕਦੀ ਗੱਲ ਹੈ, ਜਿਹਦਾ ਜੀ ਕਰਨਾ ਆ ਸਕਦਾ ਇੱਥੇ, ਜਿਹਦਾ ਜੀ ਨਹੀਂ ਕਰਦਾ ਆਉਂਦਾ ਨਾ ਆਵੇ, ਮੁੱਕਦੀ ਗੱਲ ਆ।